ਤੁਸੀਂ ਉਹਨਾਂ ਨੂੰ ਤਾਂ, ਸਟੇਟ ਗਵਰਨਮੈਂਟ ਨੂੰ ਤਾਂ ਲਪੇਟੇ 'ਚ ਲੈ ਹੀ ਰਹੇ ਹੋ, ਉਹ ਤਾਂ ਇਹਦੇ ਵਿੱਚ ਗੁਨਾਹਗਾਰ ਹੈਗੀ ਹੈਗੀ ਆ। ਨਾਲ ਜਿਹੜੀ B B M B ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹੜੇ ਤਿੰਨਾਂ ਦਰਿਆਵਾਂ ਨੂੰ ਕੰਟਰੋਲ ਕਰਦੇ ਆ, ਉਹਨਾਂ ਦੇ ਫਲੋ ਨੂੰ ਕੰਟਰੋਲ ਕਰਦੇ ਆ।
ਹੂੰ ਹੂੰ
ਉੱਤੇ ਜਿਹੜਾ ਮੈਟ ਡਿਪਾਰਟਮੈਂਟ ਹੈ, ਉਹ ਇਹਨਾਂ ਨੂੰ ਹਫਤਾ ਪੰਦਰਾਂ ਦਿਨ ਦਾ ਪੂਰਾ ਫੋਰਕਾਸਟ ਦਿੰਦਾ ਇਹਨਾਂ ਨੂੰ ਬਈ ਪਿੱਛੇ ਬਾਰਿਸ਼ਾਂ ਕਿੰਨੀਆਂ ਹੋਣੀਆਂ।
ਹੂੰ
ਹੁਣ ਜੇ ਆਪਾਂ ਰਣਜੀਤ ਸਾਗਰ ਡੈਮ ਜਾਂ ਇਹਨਾਂ ਦੇ ਡੈਮਸ ਦੀ ਗੱਲ ਕਰੀਏ ਤਾਂ ਪਿੱਛੇ ਚਾਲੀ ਪੰਜਾਹ ਹਜ਼ਾਰ ਸਕੁਅਰ ਕਿਲੋਮੀਟਰ ਇਹਨਾਂ ਦਾ ਕੈਚਮੈਂਟ ਏਰੀਆ।
ਹੂੰ
ਉਹ ਕੈਚਮੈਂਟ ਏਰੀਆ ਮਤਲਬ ਤੁਸੀਂ ਇਹ ਅੰਦਾਜ਼ਾ ਲਗਾ ਲਓ ਵੀ ਕਿੱਡਾ ਵੱਡਾ ਏਰੀਆ ਹੈਗਾ। ਸੋ ਉਸ ਏਰੀਏ ਦੇ ਵਿੱਚ ਜਦੋਂ ਬਾਰਿਸ਼ ਹੋਣੀ ਹੈ, ਉਹ ਇਹਨਾਂ ਕੋਲੇ ਸਟੈਟਿਸਟਿਕਸ ਡਾਟਾ ਪਹਿਲਾਂ ਅਵੇਲੇਬਲ ਹੈ। ਉੱਥੋਂ ਇਹਨਾਂ ਨੂੰ ਪਤਾ ਲੱਗਦਾ ਵੀ ਇਨਫਲੋ ਮੇਰਾ ਕਿੰਨਾ ਆਉਣਾ।
ਹੂੰ
ਜਦੋਂ ਇਨਫਲੋ ਆਉਣਾ ਤਾਂ ਇੱਕ ਹਰ ਡੈਮ ਦੀ ਇੱਕ ਕਪੈਸਿਟੀ ਹੈ, ਮਤਲਬ ਛੇ ਸੱਤ ਲੱਖ ਅ, ਮਤਲਬ ਛੇ ਸੱਤ ਮਿਲੀਅਨ ਏਕੜ ਫੀਟ ਜਾਂ ਕਹਿ ਲਓ ਵੀ ਅੱਠ ਨੌਂ ਬਿਲੀਅਨ ਕਿਊਬਿਕ ਮੀਟਰ ਅਪਰੋਕਸੀਮੇਟਲੀ ਉਹ ਇੱਕ ਪੌਂਡੇਜ ਕ੍ਰੀਏਟ ਕਰ ਸਕਦੇ ਆ।
ਹੂੰ ਹੂੰ। ਹੂੰ
ਐਂਡ ਪਿੱਛੋਂ ਫਲੋ ਆਉਂਦਾ ਹੈ ਤੇ ਮੂਰੇ ਜਦੋਂ ਤੁਸੀਂ ਡੈਮ ਦੇ ਗੇਟਸ ਖੋਲ੍ਹਣੇ ਆ, ਸਪਿਲਵੇ ਵਗੈਰਾ, ਉੱਥੋਂ ਪਾਣੀ ਕੱਢਣ ਦੀ ਇੱਕ ਕਪੈਸਿਟੀ ਹੈ ਜਿਹਨੂੰ ਤੁਸੀਂ ਕਿਊਸੈਕਸ ਕਹਿੰਦੇ ਹੋ। ਸੋ ਇਧਰੋਂ ਦੋ ਬਾਲਟੀਆਂ ਆਈਆਂ, ਇਧਰੋਂ ਤੁਸੀਂ ਇੱਕ ਬਾਲਟੀ ਕੱਢਤੀ ਅੱਗੇ, ਇੱਕ ਬੈਲੈਂਸ ਬਰਕਰਾਰ ਕਰਕੇ ਰੱਖਣਾ, and this is the job of the B B M B you know in coordination with the irrigation department, canal departments. ਉਹ ਕਿੱਥੇ ਨੇ? They are hundred percent responsible for this, because ਜਿਹੜਾ ਪਾਣੀ ਦੇ ਫਲੋ ਨੂੰ ਛੱਡਣਾ, ਪਿੱਛੋਂ ਆਉਣਾ, ਅੱਗੇ ਡੈਮਸ ਖੋਲਣੇ, ਉਹ ਇਹਨਾਂ ਦੇ ਕੋਆਰਡੀਨੇਸ਼ਨ ਨਹੀਂ ਕਰਨਾ ਹੈਗਾ। ਠੀਕ ਹੈ, ਉਹਦੇ ਤੁਸੀਂ ਮੈਂਬਰ ਰੱਖੇ ਹੋਏ ਆ, ਪੰਜਾਬ ਦਾ, ਹਰਿਆਣੇ ਦਾ ਰਿਪਰੈਜ਼ੈਂਟੇਟਿਵ ਹੈਗਾ, ਰਾਜਸਥਾਨ ਦਾ, ਬਟ ਅਲਟੀਮੇਟਲੀ ਜਿਹੜਾ ਡਿਸੀਜਨ ਮੇਕਰ ਉਹ ਤਾਂ ਚੇਅਰਮੈਨ B B M B ਹੈਗਾ।